ਲੋ ਜੀ, ਇਹ ਆ ਕੀ ਕੀ ਪਿੰਡ ਕਹਿੰਦੇ ਇਹਨੂੰ। ਨੀਚੇ ਜਿਹੜੀ ਉਹ ਉੱਪਰ ਦੇਖ ਰਹੇ, ਦੇਖੋ, ਉਹ ਮੋਨੈਸਟਰੀ ਹੈ, ਕੀ ਮੋਨੈਸਟਰੀ। ਤੇ ਆਹ ਤੁਹਾਨੂੰ ਦਿਖ ਰਹੀ, ਦੇਖੋ।
ਇਧਰ ਸੇ ਆ ਦੇਖੋ ਜੀ, ਕਹਿੰਦਾ ਕਰਮ ਸਿੱਧੇ ਕਰਨੇ ਆ। ਜੇ ਐਂ ਘਮਾਏ ਕਰਮ ਸਿੱਧੇ ਹੋਣ ਲੱਗੇ, ਬਸ ਫਿਰ।
ਕੁਛ ਤਾਂ ਸਿੱਧਾ ਹੋਊਗਾ। ਵਾਹਿਗੁਰੂ।
ਪਾਪੀ ਲੋਕ, ਐਂ ਕਰਮ ਨਹੀਂ ਸਿੱਧੇ ਹੋਣੇ ਤੁਹਾਡੇ।
ਆਹ ਦੇਖੋ, ਬਰਫ਼ ਗਿਰੀ ਹੋਈ ਨਾਲ ਨਾਲ। ਆਹ ਨੀਚੇ ਜਿਹੜੇ ਤੁਹਾਨੂੰ ਬੱਚੇ ਦਿਖਾਏ ਸੀ ਖੇਡਦੇ ਹੋਏ, ਆਹ ਲੱਗੇ ਹੋਏ ਖੇਡਣ। ਆਹ ਖੜਾ ਮੁੰਡਾ ਉਹੀ ਜਿਹਦੇ ਨਲੀ ਜੀ ਨਿਕਲੀ ਹੋਈ ਸੀ। ਉਹ ਪਿੱਛੇ ਪਾਰਕਿੰਗ ਹੈ। ਗਿਆਨੀ ਦੇਖੋ, ਪੰਜ ਸੱਤ ਸਟੈਪਾਂ 'ਚ ਬੱਸ ਹੋ ਗਈ।
ਬਸ ਬਸ ਕੋਈ ਨਹੀਂ ਹੋਈ ਹੈ।
ਅੱਛਾ, ਠੀਕ ਹੈ ਹਜੇ। ਮੈਡੀਟੇਸ਼ਨ ਰੂਮ ਹੈ ਜੀ ਇਹ, ਬਹੁਤ ਪੁਰਾਣਾ ਬਣਿਆ ਹੋਇਆ। ਦੇਖੋ, ਪੂਰਾ ਮਿੱਟੀ ਮਿੱਟੀ ਦਾ, ਛੱਤਾਂ ਵੀ ਤੁਸੀਂ ਦੇਖ ਲਓ ਲੱਕੜ ਦੀਆਂ, ਆਪਣੇ ਬਾਲਿਆਂ ਦੀਆਂ ਹੁੰਦੀਆਂ। ਬਹੁਤ ਸ਼ਾਂਤੀ ਹੈ ਅੰਦਰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਜੋ ਸੋਨੀਆ।
ਵਾਹ ਜੀ ਵਾਹ, ਦੇਖੋ भाई,
ਹਾਂ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
यही है, सब सब धर्मों का आदर करना चाहिए भाई।
आपके कैसे लोगों ने?
ਹਾਂਜੀ।
ਓਮ ਪਦਮੋ कैसे। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ।
ਅਸੀਂ ਉੱਠ ਗਏ ਸੀ, ਸਾਢੇ ਅੱਠ ਵੱਜ ਗਏ।
ਹਾਂਜੀ,
ਅਸੀਂ ਮਤਲਬ ਸਭ ਕੁਝ ਫਰੈਸ਼ ਫਰੁਸ਼ ਹੋ ਗਏ ਤੇ ਹੁਣ ਬਸ ਜਾਣ ਲਈ ਤਿਆਰ ਹੈ।
ਅੱਠ ਚਾਲੀ ਹੋ ਗਏ।
ਗਿਆਨੀ ਕਹਿੰਦਾ ਮੇਰੀ ਪੱਗ ਦੀ ਪੂਣੀ ਕਰਾ ਦਿਓ, ਕਹਿੰਦਾ ਮੈਂ ਅੱਜ ਸੋਹਣੇ ਸੋਹਣੇ ਫੋਟੋਆਂ ਖਿੱਚਣੀਆਂ ਨੇ। ਬਾਕੀ ਅਸੀਂ ਯੋਗਾ ਵੀ ਕਰ ਲਿਆ, ਦੇਖੋ ਮੈਟ ਦੋਏ ਵਿਛਾਏ ਵੇ ਯੋਗਾ ਹੋਇਆ।
ਇੱਕ ਮੈਡਮ ਕਹਿ ਗਈ ਸੀ ਪੱਗ ਬੰਨ੍ਹ ਕੇ ਆਓ ਜੀ ਉੱਤੇ ਨੂੰ, ਤਾਂ ਕਰਕੇ ਪੱਗ ਬੰਨਣੀ ਪੈ ਗਈ।
ਇਹ ਜਮਾਂ ਬੇਸ਼ਰਮ ਬੰਦਾ ਇਹ, ਵਿਆਹਿਆ ਹੋਇਆ, ਦੋ ਨਿਆਣੇ ਇਹਦੇ, ਇਹੋ ਜਿਹੀਆਂ ਗੱਲਾਂ ਕਰੀ ਜਾਂਦਾ। ਮੈਂ ਤਾਂ ਮੈਂ ਤਾਂ ਭਰਜਾਈ ਨੂੰ ਕਹੂੰਗਾ ਵੀ ਇਹੋ ਜਿਹੇ ਬੰਦੇ ਨੂੰ ਸੰਗਲ ਸੁੰਗਲ ਪਾ ਕੇ ਰੱਖੀਦਾ ਹੁੰਦਾ।
ਹੁਣ ਕੀ ਕਰੀਏ ਕਿਸੇ ਨੇ ਬਾਈ ਜੀ, ਉਹਨਾਂ ਨੇ ਬਹੁਤ ਉਮੀਦ ਨਾਲ ਕਿਹਾ ਵੀ ਪੱਗ ਬੰਨ੍ਹ ਕੇ ਆਓ ਸਵੇਰੇ ਜ਼ਰੂਰ। ਮੈਂ ਕਿਹਾ ਠੀਕ ਹੈ।
ਹਾਂ, ਭਰਜਾਈ ਵੀ ਤੈਨੂੰ ਵੀਹ ਵਾਰ ਕਹਿੰਦੀ ਵੀ ਪੱਗ ਬੰਨ੍ਹ ਕੇ, ਜਦ ਤਾਂ ਬੰਨ੍ਹਦਾ ਨਹੀਂ ਤੂੰ, ਜਦ ਤਾਂ ਪਰਨਾ ਜਿਹਾ ਬੰਨੀ ਫਿਰ ਰੱਖਦਾ ਸਾਧੂ ਰੰਗਾ ਜਿਹਾ।
ਹੁਣ ਵਿਆਹ ਹੋ ਗਿਆ, ਹੁਣ ਵਿਆਹ ਹੋ ਗਿਆ, ਹੁਣ ਪਰਨੇ ਪੱਗੀ ਵੀ ਨਹੀਂ ਆਣੀ ਉੱਥੇ। ਹੁਣ ਨਵੀਂ ਉਰੇ ਆਏ, ਉਰੇ ਬੰਨੂਗਾ ਪੱਗ।
ਹੂੰ, ਕਿਆ ਨਵੀਂ।
ਨਵੀਂ ਜ਼ਿੰਦਗੀ ਦੇਖਣ ਆਇਆ ਉਰੇ ਇੱਕ।
ਚਲੋ ਬਈ, ਮਿਲਦੇ ਆ ਫਿਰ। ਮੈਂ ਬਰਸ਼ ਕਰ ਲਿਆ,
ਰਾਤ ਕਰਕੇ ਮੈਂ ਕਹਿੰਦਾ ਬਾਈ ਹੁਣ ਕੀ ਕਰਨਾ, ਮੈਂ ਕੁੱਲੂ ਕਰ ਲਈ ਹੁਣ।
ਹੁਣ ਨਹੀਂ ਕਰਨਾ। ਕੁੱਲੂ ਕਿਆ ਹੁੰਦਾ, ਤੂੰ ਮਨਾਲੀ ਕਰ ਲਾ, ਆਪਣਾ ਬਰਸ਼ ਕਰ ਬਈ। ਐ ਨਹੀਂ ਅੱਜ ਇੱਕ ਮੋਟਰਸਾਈਕਲ ਤੇ ਜਾਣਾ, ਮੇਰੇ ਕੰਨ ਕੋਲ ਨੂੰ ਹਵਾੜ ਛੱਡੀ ਜਾਊਂਗਾ ਗੰਦੀ।
ਫਿਰ ਤੂੰ ਪਿੱਛੇ ਬਹਿ ਜੀ ਆਪਣਾ, ਤੂੰ ਆਪਣੇ ਵਾਲੇ ਪਾ ਜਾ, ਮੈਂ ਆਪਣੇ ਵਾਲੇ।
ਆਪਣਾ ਮੈਨੂੰ ਨਹੀਂ ਪਤਾ। ਫਿਰ ਜੇ ਮੈਂ ਪਿੱਛੇ ਵੇਗਾ ਤਾਂ ਵੀ ਤਾਂ ਪਿੱਛੇ ਨੂੰ ਆਣੀ ਹਵਾ।
ਫਿਰ ਆਪਣੇ ਆਪਣੇ ਮੈਂ ਚੱਲਦੇ ਆ। ਬੁਰਸ਼ ਨਹੀਂ ਪਰ ਮੈਂ ਕਰਨਾ, ਮੈਂ ਕਰਨਾ ਹੀ ਨਹੀਂ।
ਕਰਨਾ ਪੈਣਾ। ਕਿਉਂ ਨਹੀਂ ਕਰਨਾ?
ਮੈਂ ਆਪਣਾ ਮੋਟਰਸਾਈਕਲ ਲੈ ਜਾਊਂਗਾ।
ਮੈਂ ਘਰ ਦੱਸੂਗਾ ਤੇਰੇ।
ਦਾਦੀ ਘਰ ਦੇ ਤਾਂ ਆਪ ਤੰਗ ਹੈ।
ਅਸੀਂ ਚੱਲਣ ਲਈ ਤਿਆਰ ਹੋ ਗਏ, ਹੁਣ ਆਪਾਂ ਨਿਕਲ ਰਹੇ ਹਾਂ ਚਿਚਮ ਬ੍ਰਿਜ, ਹੋਰ ਕਿਆ ਕਿਆ
ਕੀ ਮੋਨੈਸਟਰੀ।
ਕੀ ਮੋਨੈਸਟਰੀ। ਬਾਕੀ ਦੇਖਦੇ ਹਾਂ ਜੇ ਹਿੱਕਿਮ ਵਗੈਰਾ ਵੀ ਜਾ ਹੋ ਗਿਆ ਅੱਜ ਤਾਂ ਜਾਉਂਗੇ, ਤੁਹਾਨੂੰ ਨਾਲ ਦੀ ਨਾਲ ਅਪਡੇਟ ਕਰੀ ਜਾਉਂਗੇ। ਜਸਮੀਤ, ਆਪਣੇ ਕਿਹਨੂੰ ਵੀ ਦਿਖਾ ਦੇ ਬਾਈ, ਤੂੰ ਵੀ ਆਪਣਾ ਆਪ ਪੱਗ ਬੰਨੀ ਵੀ ਸੋਹਣੀ ਐ, ਘੁਮਾ ਲਾ ਅੰਦਰ ਨੂੰ। ਲੈ ਸੋਹਣਾ ਸੁਨੱਖਾ ਗੱਭਰੂ।
ਆਹ ਦੇਖੋ ਜੀ, ਅੱਜ ਮੁੰਡਾ ਸੁਨੱਖਾ ਬਣ ਗਿਆ।
ਚਲੋ ਮਿਲਦੇ ਆ ਫਿਰ। ਅੱਜ ਇੱਕੇ ਮੋਟਰਸਾਈਕਲ ਤੇ ਜਾ ਰਹੇ ਸੀ ਦੋਏ ਜਣੇ ਮੇਰੇ ਵਾਲੇ ਤੇ।
ਹਾਂਜੀ ਬਾਈ ਜੀ, ਤੇ ਅਸੀਂ ਆਪਣਾ ਸਵੇਰੇ ਦਸ ਵਜੇ ਜਰਨੀ ਸਟਾਰਟ ਕਰੀ ਸੀ ਅੱਗੇ ਕੀ ਮੋਨਸਟਰੀ ਲਈ ਤੇ ਕੀਂਚਾ ਬ੍ਰਿਜ ਲਈ। ਆ ਇਨ ਬਿਟਵੀਨ ਵਿਊ ਹੈ, ਦੇਖੋ ਕਿੰਨੇ ਸੋਹਣੇ ਆ। ਬਰਫ਼ ਪਈ ਹੋਈ ਆ ਪਹਾੜਾਂ ਦੀ ਚੋਟੀਆਂ ਤੇ, ਤੇ ਰੋਡ ਦੀ ਹਾਲਤ ਜੇ ਥੋੜ੍ਹੀ ਖਸਤਾ ਆ।
ਕੀ ਮੋਨਸਟਰੀ ਸੱਤ ਕਿਲੋਮੀਟਰ,
ਕੀ ਮੋਨਸਟਰੀ ਕਿੰਨੀ ਆ?
ਸੱਤ।
ਸੱਤ ਕਿਲੋਮੀਟਰ ਇੱਥੋਂ ਕੀ ਮੋਨਸਟਰੀ। ਤੇ ਉਹ ਅੱਗੇ ਜਿਮਨੀ ਵਾਲਾ ਜਾ ਰਿਹਾ ਬਾਈ, ਨੱਪਦਾ ਹੀ ਪੂਰਾ। ਬਾਕੀ ਅੱਗੇ ਅੱਗੇ ਜਾ ਕੇ ਅਪਡੇਟ ਕਰਦੇ ਰਹਾਂਗੇ। ਸਾਹਮਣੇ ਪਿੰਡ ਆ ਗਿਆ ਜੀ, ਬਹੁਤ ਸੋਹਣਾ ਪਿੰਡ ਬਣਿਆ ਹੋਇਆ ਹੈ। ਤੇ ਸਿੱਧਾ ਰੋਡ ਜਾ ਰਿਹਾ ਬਿਲਕੁਲ। ਦੇਖਦੇ ਹੋ ਜੀ। ਜੀ ਆਪਾਂ ਪਹੁੰਚ ਗਏ ਮੋਨਸਟਰੀ। ਥੋੜਾ ਗੇਟ ਦਿਖਾਈ ਦਾ ਉਹ ਦੇਖੋ ਜੀ, ਬਹੁਤ ਸੋਹਣੀ ਕਲਾਕਾਰੀ ਕੀਤੀ ਹੋਈ ਹੈ ਇੱਥੋਂ ਦੇ ਲੋਕਾਂ ਨੇ।
ਫੋਟੋ ਖਿੱਚਣੀ ਉਰੇ।
ਬਣਦੀ ਤਾਂ ਹੈ।
ਲੋ ਜੀ, ਇਹ ਆ ਕੀ ਕੀ ਪਿੰਡ ਕਹਿੰਦੇ ਇਹਨੂੰ। ਨੀਚੇ ਜਿਹੜੀ ਉਹ ਉੱਪਰ ਦਿਖ ਰਹੀ ਦੇਖੋ, ਉਹ ਮੋਨਸਟਰੀ ਹੈ, ਕੀ ਮੋਨਸਟਰੀ। ਤੇ ਆਹ ਤੁਹਾਨੂੰ ਦਿਖ ਰਹੀ ਦੇਖੋ, ਆਪਾਂ ਉਹ ਉੱਥੇ ਜਾਣਾ ਉੱਪਰ। ਇਹ ਕਾਜਾ ਤੋਂ ਗਿਆਰਾਂ ਕੁ ਕਿਲੋਮੀਟਰ ਹੈ। ਦੇਖੋ ਜਸਮੀਤ ਸਿੰਘ ਅੱਜ ਪੂਰੀ ਟੌਰ ਕੱਢੀ ਹੋਈ, ਫਰੋਜੀ ਰੰਗ ਦੀ ਪੱਗ ਬੰਨੀ ਹੋਈ।
ਔਰ ਗੱਡੀ ਬੰਨੀ ਹੈ, ਸੋਹਣੇ ਸੋਹਣੇ ਕੱਪੜੇ ਪਾਏ ਕੱਢ ਕੇ
ਹੂੰ, ਸੋਹਣੇ ਕੱਪੜੇ ਦੇਖੋ, ਥੋੜ੍ਹੇ ਜਿਹੇ ਉਹ ਹੋ ਗਏ ਧੂੜ ਮਿੱਟੀ ਨਾਲ, ਬਾਕੀ ਥੋੜ੍ਹਾ ਅਵੋਇਡ ਕਰਿਓ ਸਾਡੇ ਕੱਪੜਿਆਂ ਨੂੰ ਨਾ ਤੁਸੀਂ, ਕਿਉਂਕਿ ਬਾਈਕ 'ਤੇ ਬਈ ਇੱਦਾਂ ਹੀ ਚੱਲਦਾ ਕੰਮ।
ਵਾਈਫ ਨੇ। ਧੂੜ ਮਿੱਟੀ ਤੇ ਚਲੋ ਹੁਣ
ਆ ਦੇਖੋ ਘਰਾਂ ਦੇ ਉੱਪਰ ਛੱਤਾਂ 'ਤੇ ਕੰਮ ਲੱਗੇ ਹੋਏ ਕਰਨ। ਆਹ ਘਰ ਦੇਖੋ ਕਿੰਨਾ ਸੋਹਣਾ ਆਹ ਦਿਖਦਾ ਜਿਹੜਾ। ਚਲੋ ਹੁਣ ਅਸੀਂ ਦੋ ਚਾਰ ਫੋਟੋਆਂ ਖਿੱਚ ਲਈਏ ਉਰੇ, ਹਨਾ ਜਸਮੀਤ? ਫਿਰ ਫਿਰ ਤੁਹਾਨੂੰ ਇੱਕ ਸ਼ੇਰ ਵੀ ਸੁਣਾਊਗਾ ਬਾਈ ਜਿਹੜਾ।
ਅੱਜ ਨਹੀਂ, ਅੱਜ ਆਮਦਨ ਨਹੀਂ।
ਅੱਛਾ, ਓਲਡ ਏਜ ਹੋਮ ਗਿਆ ਨਹੀਂ ਆ ਉਰੇ ਵੀ ਹੈਗਾ ਹੈ।
ਆਹ ਦੇਖੋ ਜੀ, ਓਲਡ ਏਜ ਹੋਮ ਇੱਥੇ ਵੀ ਬਣਾਇਆ ਹੋਇਆ ਆ, ਜਿਹੜਾ ਕੋਈ ਬਹੁਤਾ ਬੁੜਾ ਹੋ ਜਾਂਦਾ ਇਹ ਆਪਣੇ ਇੱਥੇ ਆਪਣੀ ਜ਼ਿੰਦਗੀ ਦੇ ਨਜ਼ਾਰੇ ਲੈਂਦਾ ਆ।
ਬਹੁਤਾ ਬੁੜਾ ਨਹੀਂ, ਜਿਹਦੇ ਘਰ ਦਿੰਦੇ ਕੱਢ ਦਿੰਦੇ ਆ।
ਬੰਦਾ ਵੀ ਬਹੁਤ ਖਰਾਬ ਹੈ। ਅੱਧੇ ਬੁੜੇ ਜਿਹੜੇ ਦੇਖਦੇ ਹੋਣਗੇ, ਕਹਿੰਦੇ ਪੰਜਾਹ ਸੱਠ ਵਾਲੇ ਇਹਨਾਂ ਰੱਖਿਆ ਹੋਇਆ ਉਹਨੇ ਵੀ ਉੱਥੇ ਜਾਓਗੇ। ਇਹ ਪੌੜੀ ਜਾਂਦੀ ਸੀ
ਆਹ ਲੋਕ ਖੇਤੀ ਕਰ ਰਹੇ ਜੀ ਇੱਥੇ, ਮਟਰਾਂ ਦੀ ਖੇਤੀ ਹੋ ਰਹੀ ਹੈ।
ਐ ਸਾਹਿਬ, ਆਹ ਪੌੜੀ ਜਾਂਦੀ ਉੱਪਰ ਤੇ ਮਟਰ ਆਲੂ।
ਆਹ ਦੇਖੋ ਜੀ ਬਾਈ ਖੇਤੀ ਕਰ ਰਹੇ ਇਹ, ਇਹਨਾਂ ਨੇ ਮਟਰ ਲਾਉਣੇ ਇੱਥੇ ਤੇ ਕਣਕ ਲਾਉਣੀ ਹੈ ਫਿਰ। ਬਹੁਤ ਬਜ਼ੁਰਗ ਲੋਕ ਨੇ ਇੱਥੋਂ ਦੇ, ਟਰੈਕਟਰ ਵੀ ਖੜੇ ਇਹਨਾਂ ਕੋਲ ਛੋਟੇ ਛੋਟੇ। ਇੱਥੋਂ ਰੋਡ ਕੱਟ ਹੋ ਗਿਆ ਜੀ ਇਹਦਾ, ਕੀ ਕਹਿੰਦੇ ਕੀ ਮੋਨਸਟਰੀ ਦਾ।
ਕੀਚਮ ਬ੍ਰਿਜ
ਤੇ ਆਹ ਇਹਦਾ ਐਂਟਰੀ ਗੇਟ ਹੈ ਜੀ, ਬਹੁਤ ਸੋਹਣਾ ਬਣਾਇਆ ਹੋਇਆ।
ਇੱਥੋਂ KEY MONASTRY ਇੱਕ ਕਿਲੋ ਇੱਕ ਕਿਲੋਮੀਟਰ।
ਤੇ ਆਹ ਕਿੰਨੇ ਵਧੀਆ ਵਿਊ ਇੱਥੋਂ ਦੇ। ਪਿੱਛੇ ਵੀ ਦਰਖਤ ਲਾਏ ਹੋਏ ਇਹਨਾਂ ਨੇ, ਇਹਨਾਂ ਨੂੰ ਪੂਰਾ ਆਪਣਾ ਕਲੀਨ ਕਰਕੇ ਰੱਖਦੇ ਆ ਇੱਥੇ। ਕੋਸ਼ਿਸ਼ ਕਰਦੇ ਆ ਕਿ ਗ੍ਰੀਨਰੀ ਜਿੰਨੀ ਜਾ ਸਕੇ ਉਨੀ ਵਧੀਆ।
ਦੇਖਣਾ ਹੋਊਗਾ ਵੀ ਇੱਥੇ ਵੀ ਪਰਚੀ ਲੱਗਦੀ ਕਿ ਨਹੀਂ ਲੱਗਦੀ।
ਹਾਂ, ਹੁਣ ਮੇਨ ਦੇਖਣਾ ਇਹ ਹੈ ਵੀ ਇਹ ਇੱਥੇ ਵੀ ਦੇਖਣ ਦੀ ਪਰਚੀ ਕੱਟਦੇ ਆ ਨਹੀਂ ਕੱਟਦੇ, ਕਿਉਂਕਿ ਆਲਮੋਸਟ ਹਰੇਕ ਜਗ੍ਹਾ ਇਹਨਾਂ ਨੇ ਪਰਚੀ ਲਾਈ ਹੋਈ ਆ, ਕਿਤੇ ਤੀਹ ਰੁਪਏ, ਕਿਤੇ ਪੰਜਾਹ ਰੁਪਏ। ਤੇ ਦੇਖਦੇ ਅੱਜ ਸੱਤ ਤੋਂ ਕਿੰਨਾ ਪੈਸੇ ਲੰਦੇ ਇੱਥੇ। ਲਓ ਜੀ, ਆਪਾਂ ਪਹੁੰਚ ਗਏ ਇੱਥੇ। ਹਾਂ, ਸਭ ਨਾਲੋਂ ਪਹਿਲਾਂ ਲੋਕ ਆ ਕੇ ਜਾ ਵੀ ਰਹੇ ਆ ਵਾਪਿਸ।
ਆ ਬੱਚੇ ਖੇਡ ਰਹੇ ਨੀਚੇ,
ਇਹ ਛੋਟੇ ਬੱਚੇ ਸਕੂਲ 'ਚ ਕ੍ਰਿਕਟ ਖੇਡ ਰਹੇ ਆ।
ਕ੍ਰਿਕਟ ਚੱਲ ਰਹੀ ਹੈ।
ਸਕੂਲ ਹੈ ਇੱਥੋਂ ਦਾ, ਸਕੂਲ ਹੈ, ਸਕੂਲ ਹੈ ਇਹ ਇੱਥੇ।
ਸਕੂਲ ਹੈ। ਓ L B W out. Hello ਬੱਚੋ, यहाँ पे आओ। ਮੁੱਠੇ ਵਾਲੀ ਫੋਟੋ। बेटे बाइक ले जाएं ऊपर? कहाँ खड़ी करनी है? और वो सामने क्या स्कूल है?
ਇਹ ਮੁੰਡਾ ਭੱਜ ਕੇ ਬਾਲ ਪਾਊਗਾ ਪੂਰੀ। ਇਹ ਚੱਲ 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 ਚੱਲ।
चल चल चल। खुश हो गया, खुश हो गया।
ਇਹ
ਇਹ ਤਾਂ ਬੂਮਰਾ ਵਾਲਾ ਐਕਸ਼ਨ ਨਹੀਂ ਹੈ।
ਹਾਂ ਹਾਂ,
ਜੇ ਕੋਈ ਬਈ ਸਿਲੈਕਟਰ ਦੇਖ ਰਿਹਾ, ਸਿਲੈਕਟ ਕਰੋ ਮੁੰਡੇ ਨੂੰ। ਚੱਲ ਗਿਆ ਜੀ।
ਨਹੀਂ ਆਏ। ਇਹ ਇੱਥੋਂ ਦੀ ਹਿਸਟਰੀ ਹੈ ਜੀ, the history of a key monastery.
ਇੱਥੇ ਆ ਦੇਖੋ ਬਰਫ਼ ਗਿਰੀ ਹੋਈ ਨਾਲ ਨਾਲ। ਆ ਨੀਚੇ ਜਿਹੜੇ ਤੁਹਾਨੂੰ ਬੱਚੇ ਦਿਖਾਏ ਸੀ ਖੇਡਦੇ ਹੋਏ, ਆ ਲੱਗੇ ਹੋਏ ਖੇਡਣ। ਆਹ ਖੜਾ ਮੁੰਡਾ ਉਹੀ ਜਿਹਦੇ ਨਲੀ ਜੀ ਨਿਕਲੀ ਹੋਈ ਸੀ। ਉਹ ਪਿੱਛੇ ਪਾਰਕਿੰਗ ਹੈ। ਗਿਆਨੀ ਦੇਖੋ ਪੰਜ ਸੱਤ ਸਟੈਪਾਂ 'ਚ ਬੱਸ ਹੋ ਗਈ।
ਬਸ ਬਸ ਕੋਈ ਨਹੀਂ ਹੋਈ ਹੈ।
ਅੱਛਾ ਠੀਕ ਹੈ ਹਜੇ,
ਹਾਂ,
ਮੰਨਦਾ ਨਹੀਂ ਕਹਿੰਦੇ, ਕਹਿੰਦਾ ਮੈਂ ਹੇਮਕੁੰਟ ਸਾਹਿਬ ਚੜਿਆ ਵਾ ਹੈਂ। ਸੋ ਬਈ ਇੱਦਾਂ ਆਹ ਦੇਖੋ ਆ ਗਿਆ ਮੇਨ ਗੇਟ। ਚੰਗੀ ਚੜ੍ਹਾਈ ਆ ਉੱਪਰ ਤੱਕ। No parking. Jasmeet ਦੀ ਖੁਆਇਸ਼ ਪੂਰੀ ਹੋ ਗਈ, ਕਹਿੰਦਾ ਬਰਫ਼ ਨਹੀਂ ਹੈਗੀ ਇੱਧਰਲੇ ਪਾਸੇ। ਆ ਦੇਖੋ ਕਿੰਨੀ ਬਰਫ਼ ਹੈ। ਜਸਮੀਤ ਦਾ ਲੱਕੜਾਂ ਰੱਖੀਆਂ ਮੈਂ ਠੰਡ ਵਾਸਤੇ। ਸਾਹ ਫੁੱਲ ਰਿਹਾ ਬਾਈ, ਹਾਈ ਐਲਟੀਟਿਊਡ। ਇੱਥੇ ਇਹਨਾਂ ਨੇ ਵੀ ਚਿੱਤਰਕਾਰੀ ਕਰੀ ਵੀ ਹੈ, ਦੇਖੋ ਤੁੱਲੇ ਭਾਰਤ
ਮੋਨੈਸਟਰੀ ਦਾ ਮਤਲਬ ਤਾਂ ਹੁੰਦਾ ਕੁਝ ਨਹੀਂ।
ਮੰਦਰ।
ਓਕੇ,
ਇਹ ਇਹਨਾਂ ਦੇ ਰਿਹਾਇਸ਼ੀ ਕਮਰੇ ਹੋਣਗੇ। ਆਹ ਘੁਮਾ ਇਹਨੂੰ ਬਈ, ਟਰਨ ਕਲੌਕਵਾਈਜ਼। ਜਸਮੀਤ ਗਲਤ ਪਾਸੇ ਨੂੰ ਘੁਮਾ ਰਿਹਾ,
ਐਂਟਰੀ ਹੋਰ ਪਾਸੇ ਹੋਣੀ।
ਆਪਣੀ ਐਂਟਰੀ ਗਲਤ ਹੋਈ ਹੈ। ਕਲੌਕਵਾਈਜ਼ ਕਿਹਾ ਉਹਨੇ, ਕਲੌਕਵਾਈਜ਼ ਇੱਧਰ ਹੋਊਗਾ।
ਅੱਛਾ, ਐਂਟਰੀ ਕਿੱਧਰ ਸੇ ਹੈ? यहाँ से ऐसी है।
ਸੋ ਬਈ ਵੀਡੀਓਜ਼ 'ਚ ਇਹੀ ਸਭ ਦੇਖਦੇ ਆਪਾਂ।
ਸਤਿ ਸ੍ਰੀ ਅਕਾਲ ਭਾਜੀ, ਕਿੱਦਾਂ? ਬਹੁਤ ਚੰਗਾ ਹੈ।
ਚੰਗਾ ਸੀ ਨਹੀਂ ਚੰਗਾ ਹੈ, ਸੀ ਦਾ ਮਤਲਬ ਕੱਲ੍ਹ ਸੀ, ਪਾਸਟ, ਪ੍ਰੈਜ਼ੈਂਟ ਮਤਲਬ
ਚੰਗਾ ਹੈ, ਚੰਗਾ ਸੀ, ਚੰਗਾ ਸੀ ਮਤਲਬ ਪਾਸ ਚਲਾ ਗਿਆ। ਚੰਗਾ ਹੈ ਔਰ ਚੰਗਾ ਰਹੇਗਾ।
ਕੋਈ ਨਹੀਂ। ਆਪਨੇ ਇਤਨਾ ਬੋਲਾ ਉਹ ਵੀ ਬਹੁਤ ਹੈ।
ਖੁਸ਼ੀ ਹੈ, ਚੰਗਾ ਹੈ।
वाहेगुरु खालसा वाहेगुरु फतेह जो सोनिया।
वाह जी वाह, देखो भाई,
हाँ, बोले सोनिहाल, सत श्री अकाल।
यही है, सब सब धर्मों का आदर करना चाहिए भाई।
हाँ हाँ जी,
आपका क्या स्लोगन है?
ओम पद्मो कै, कैसे बोलते?
हमारा अहिंसा परम धर्म, अहिंसा परम धर्म, परम धर्म।
हैं? अहिंसा परम धर्म, बस यही, अहिंसा परम धर्म।
अहिंसा परम धर्म। ठीक ठीक।
अहिंसा जानते हो ना? अहिंसा मतलब
हाँ हाँ,
अहिंसा मतलब मानते हैं गांधी जी,
हिंसा, हिंसा क्राइम, अहिंसा जो नहीं कर, अहिंसा,
लड़ना नहीं है किसी से। हाँ।
गांधी जी की विचारधारा
अहिंसा परम धर्म।
हम्म हम्म।
अहिंसावादी।
अंदर वीडियो बना सकते हैं ऊपर?
अंदर नहीं।
मेरे को बताओ, इसमें जैसे हम वाहिगुरु वाहिगुरु करते हैं, मूल मंत्र करते हैं, एक ओंकार सतनाम, ठीक है, तो आप इसमें अपने देवते का नाम लेते हो या कोई मंत्र बोलते हो?
हाँ, नाम से, खाली नाम से कुछ नहीं होगा ना। हमारे हर हर देवता का अपना अलग अलग होता है मंत्र।
ओके
मैं यहाँ ओम मणि पद्मे बोल रहा हूँ, जैसे कि
ओके,
ओम मनी।
ओम मणि हमारे होता है ना, आ ओ मा, इसमें तीन शब्द हमारे काय वाक चित, मन, बॉडी और ये स्पीच है ना,
ओके,
हम्म
ये है ओम आ ओ मा। इसका ये सब सेम।
ओम आ उमा
हाँ, आ ओम तीन छः से बना है, आ ओ मा से।
आ उमा
आ मतलब हमारा माइंड, ह मतलब हमारा स्पीच, फिर बॉडी।
दूसरे, हम्म,
इसको एक गंदा है, इसको प्योरीफाई करना है।
ओके,
कैसे? मनी द्वारा। मनी मतलब क्या? हम यहाँ मनी, मनी एक सिंबल है। मनी आपको शरीर के ऊपर मनी डालो, मतलब कि कुछ आभूषण डालो तो अच्छा लगेगा ना, जैसे आते हैं बोल बोल।
हम्म।
तो हम यहाँ आभूषण बोलते हैं, हमारे यहाँ मनी बॉडी
तू फैलाएंगे।
ठीक है, आपको खाने को होगा, आप एक रोटी होगा, आप बेटे को खाने को दे सकते हो और आप खुद भूखा रह सकते हो, पर आप किसी के साथ अभी नहीं कर सकते।
बेटे को खाना,
तो आप ये बिना भेदभाव के सभी के साथ ऐसा करने का एक चित्त को हम बोधिचित्त कहते हैं। मणि इसको दर्शाते हैं। पद्म मतलब लोटस, विजडम, उसमें ना ज्ञान, मतलब कि कीचड़ निकलते हैं तो कहते हैं कि उसको कीचड़ नहीं लगता है ना। इस तरह ज्ञान से हम इस दुनिया में इसी दुनिया की जो नेगेटिव थॉट है वो हमारे अंदर नहीं है, इससे हम दुनिया से निर्वाण की प्राप्ति कर सकते हैं, मतलब खुद को शुद्धि कर सकते हैं। ठीक है, मतलब मैं भी आपकी तरह जो गॉड मैं इस गॉड की पूजा कर रहा हूँ, मैं
आपने भैया बताया एक कक्ष में नहीं जा सकते, वहां पे कौन जाता है?
वहाँ पे जो यहाँ के भिक्षु हैं, दीक्षा लेके भिक्षु बनते हैं, वही इंटर करते हैं, क्योंकि उस स्थान को बहुत ही पवित्र माना गया हुआ है।
वही जा सकते हैं सिर्फ। ओके, ठीक है।
हालांकि आजकल तो कोर्ट कचहरी है, है ना, सारे निर्णय वही होते हैं।
हाँ, मतलब आपका कोर्ट वो है।
बिल्कुल, यहाँ जितने भी प्रॉब्लम्स होंगे हमारे, चाहे गांव वाले हो चाहे कहीं भी समस्या खड़ी होती है, तो उसका समाधान करने के लिए वहीं आते हैं।
हम्म। फिर वो समाधान पढ़ के करते हैं, है ना?
बिल्कुल, पढ़ के करते हैं।
आपके जो हायर मॉन्क होंगे वो।
हाँ जी, वही पढ़ के, और वो और हमारे जो कुल के जो देवता है, उन दोनों मिल के, है ना, कौन सही है कौन गलत है, पूरा निर्णय लेने के बाद ही उसका जो अंतिम फैसला लेते हैं।
हाँ। हम्म। फिर सजा भी मिलती है?
हाँ जी, अब सजा तो अपने आप मिल जाती है, है ना।
सजा मिलती है? <laughs> हाँ जी।
बोलते हैं ना कि ऊपर वाले की लाठी में आवाज़ नहीं होती है,
जी।
हाँ वो है, सरकारी काम नहीं है वो, तुरंत मिलेगा।
है ना, इसलिए नहीं है। हाँ, क्योंकि
हम्म।
सरकारी काम थोड़ी लटकाएगा, अगले जन्म में
सही बात है।
<laughs>
देखेगा, इसी में देगा भाई सब कुछ, एक मिनट में देगा। और
बिल्कुल बिल्कुल।
ठीक है। मैं जापान गया था, वहाँ पे भी बहुत अच्छे अच्छे आपके मोनेस्ट्री बने हुए हैं, वो भी बुद्धिस्ट, बट उनका कुछ और बोल रहे थे, वो है बुद्धिस्ट है।
अच्छा जी, बुद्धिस्ट ही हैं पर नम ये मोहंग रिंगे बोलते हैं, वो वो जापते हैं ज़्यादातर हैं।
हाँ,
यहाँ पे वैसे देखा जाए तो एक ही है, दो तरह के नहीं, वैसे शाखाएं जो हैं वो चार शाखाएं आती हैं, पर जैसे पहनावे में पढ़ने के जो तरीके हैं उसमें थोड़ा अंतराल आते हैं, नहीं तो सेम वही है।
बुद्ध बुद्धिज्म भी दो तरह का है। हम्म हम्म जी।
गौतम बुद्ध जी जी की जो टीचिंग्स हैं है ना, उसी पे ही अध्ययन करते हैं, उसी को ही फॉलो करते हैं, पर हर टीचर का पढ़ाने का अंदाज अलग होता है।
हम्म जी जी जी। उनके कपड़े काले थे, ग्रे कलर के।
आ, कोई ग्रे कलर पहनते हैं, कोई हमारे जो ऑरेंज कलर है वो बिल्कुल पहनते हैं, कोई रेड पहनते हैं।
हाँ। हम्म
ये कपड़े पहनने का जो जो शाखाएं हैं उसमें अंतराल आते हैं।
जी।
हाँ जी,
चलो अब इधर जाएं, पहले दर्शन करें।
बिल्कुल यहाँ जा
ठीक है, धन्यवाद जी। अंदर वीडियो बना सकते हैं?
अंदर तो मुश्किल होंगे, आप दर्शन करके आइए, है ना, फिर कुछ समझ में नहीं आया तो बोल देना कि क्या है तो।
थोड़ा इधर से, इधर से बना लें थोड़ा। ठीक है जी। ਇੱਥੇ ਪ੍ਰੇ ਕਰਦੇ ਬਈ ਇਹ ਅੰਦਰ,
ਇਹ ਪੂਜਾ ਪਾਠ ਕਿਵੇਂ ਕਰਦੇ ਨਹੀਂ ਹੋਏ?
ਇੱਥੇ ਬੈਠ ਕੇ।
ਆਰਤੀ ਉਰਤੀ ਵੀ ਕਰਦੇ, ਸ਼ੰਖ ਰੱਖੇ ਸਾਰੇ ਇਹਨਾਂ ਨੇ।
ਹਾਂ, ਕਰਦੇ ਹੋਣਗੇ, ਪਤਾ ਨਹੀਂ ਬਾਈ, ਤੇ ਕੋਈ ਗਲਤੀ ਵੀ ਹੋ ਸਕਦੀ।
ਲੇਕਿਨ ਇਹਦੇ ਕੁਛ ਧਰਮ ਇੱਕ ਦੂਜੇ ਸੇਮ ਹੁੰਦੇ ਨੇ, ਜੋਤ ਇਹ ਵੀ ਬਾਲਦੇ ਆ, ਜੋਤ ਆਪਾਂ ਹੀ ਬਾਲਦੇ ਹਨਾ।
ਹੂੰ ਹੂੰ ਆਹ ਦਾਨ ਪੱਤਰ ਵੀ ਰੱਖਿਆ ਹੋਇਆ ਇੱਥੇ।
ਤੇ
ਆਪਣੇ ਵੀ ਨੀਚੇ ਬੈਠਦੇ ਆ, ਇਹ ਵੀ ਨੀਚੇ ਬੈਠਦੇ ਆ।
ਹਾਂ, ਤੇ ਉਹ ਇੱਥੇ ਵੈਦਰ ਦੇ ਅਕੋਰਡਿੰਗ ਉਹਨੂੰ ਥੋੜ੍ਹਾ ਜਿਹਾ ਲੈਣਾ ਪੈਂਦਾ ਆ।
ਹੂੰ
ਆਪਣੇ ਨਗਾੜਾ ਹੁੰਦਾ ਆ, ਇਹਨਾਂ ਨੇ ਵੀ ਰੱਖਿਆ ਹੋਇਆ ਇਹ ਇਹ ਵੀ ਸੇਮ ਲਾਈਕ ਉਹੀ ਚੀਜ਼ ਆ।
ਹਾਂ, ਇਹਨਾਂ ਨੇ ਇਹ ਰੱਖਿਆ ਹੋਇਆ। ਇਹ ਕੀ ਮੋਨੈਸਟਰੀ ਹੈ ਜੀ, ਕੀ ਮੋਨੈਸਟਰੀ ਸਭ ਤੋਂ ਫੇਮਸ। ਸੋ ਇਹ ਅੰਦਰ ਦਾ ਅਲੱਗ ਹੀ ਜਗ੍ਹਾ ਹੈ। ਇਹ ਪੁਰਾਣਾ ਗਿਆ ਨਹੀਂ ਬਣਿਆ ਹੋਇਆ ਹਨਾ। ਘੁਮਾ ਇਹਨੂੰ ਕਲੌਕ ਵਾਈਜ਼। ਲਓ ਜੀ, ਦੇ ਤਾਂ ਦੋਨਾਂ ਨੇ ਧੱਕਾ ਵਾ, ਜ਼ਿੰਦਗੀ ਐਵੇਂ ਚੱਲੀ ਜਾਵੇ। ਬਈ ਸਤਿ ਸ੍ਰੀ ਅਕਾਲ ਬੁਲਾਉਂਦੇ। ਇਹ ਮੈਡੀਟੇਸ਼ਨ ਰੂਮ ਹੈ ਇਹ। ਓਕੇ,
ਅੰਦਰ ਜਾ ਸਕਦੇ ਬੰਦੇ।
ਹਾਂ ਹਾਂ ਚੱਲ। ਮੈਡੀਟੇਸ਼ਨ ਰੂਮ ਹੈ ਜੀ ਇਹ, ਬਹੁਤ ਪੁਰਾਣਾ ਬਣਿਆ ਹੋਇਆ। ਦੇਖੋ ਪੂਰਾ ਮਿੱਟੀ ਮਿੱਟੀ ਦਾ, ਛੱਤਾਂ ਵੀ ਤੁਸੀਂ ਦੇਖ ਲਓ ਲੱਕੜ ਦੀਆਂ, ਆਪਣੇ ਬਾਲਿਆਂ ਦੀਆਂ ਹੁੰਦੀਆਂ। ਬਹੁਤ ਸ਼ਾਂਤੀ ਹੈ ਅੰਦਰ।
ਕਹਿੰਦੇ ਹੋਇਆ ਬਿੱਲੇ ਇਹ ਇਹਨਾਂ ਬਾਰੇ ਪੁੱਛਣਾ ਪੈਣਾ ਵੀ ਇਹ ਕੌਣ ਸੀ ਇਹ?
ਹੂੰ ਜਿਵੇਂ ਆਪਣੇ ਦੇਵੀ ਦੇਵਤੇ ਉਹਦੇ ਕੋਲ ਬੈਠੇ ਹੁੰਦੇ ਆ ਜਾਨਵਰਾਂ 'ਤੇ, ਜਿਵੇਂ ਸ਼ੇਰ 'ਤੇ ਜਾਂ ਫਿਰ ਮੈਂ ਗੈਂ 'ਤੇ, ਗੈਂ 'ਤੇ ਵੀ ਹੁੰਦਾ ਕੋਈ, ਪਤਾ ਨਹੀਂ ਜੇ ਅਸੀਂ ਗਲਤ ਨਹੀਂ ਹੈ।
ਹਾਂ ਹੈ, ਗਾਂ ਤੇ ਵੀ ਹੁੰਦੇ ਆ, ਨੰਦੀ ਤੇ ਸ਼ਿਵ ਜੀ ਮਹਾਰਾਜ।
ਹਾਂ, ਅਤੇ ਇਹ ਦੇਖੋ, ਇਹ ਵੀ ਇਹਨਾਂ ਦੇ ਵੀ ਇੱਦਾਂ ਹੀ ਹੈ ਕੁਛ। ਪੁੱਛਦੇ ਨੀਚੇ ਜਾ ਕੇ ਕੀ ਚੱਕਰ ਹੈ।
ਹਾਂ, ਹਰਬਲ ਟੀ, ਹਰਬਲ ਟੀ ਕਿੱਥੇ ਗਏ ਉਹ?
ਹੋਰ ਉੱਪਰ ਚੜ੍ਹਨਾ, ਇੱਥੇ ਹਰਬਲ ਟੀ ਵੀ ਇਹਨਾਂ ਦੀ ਦਿੰਦੇ ਆ ਇਹ। Videos are not allowed in the temple, allowed ਨਹੀਂ ਆ। ਇਹ ਸਾਹਮਣੇ ਜਿਹੜਾ ਮੰਦਿਰ ਇਹ ਹੈ ਪਵਿੱਤਰ, ਇੱਥੇ ਨਹੀਂ ਜਾਣ ਦਿੰਦੇ। ਓਲਡੈਸਟ ਕਿਚਨ, ਇੱਥੇ ਨਹੀਂ ਜਾ ਸਕਦਾ ਅੰਦਰ।
ਕੋਈ ਨਹੀਂ ਦੇਖ ਸਕਦੇ ਇੱਥੇ ਵੀ।
ਹਾਂ, ਦੇਖ ਸਕਦਾ, ਜਾਂ ਫਿਰ ਉੱਪਰ ਵਾਲਾ ਹੋਣਾ ਟੈਂਪਲ ਅਪਸਟੇਅਰਸ, ਸਭ ਤੋਂ ਟੌਪ ਵਾਲਾ ਕਿਹਾ ਸੀ। ਪਾਣੀ ਪੂਣੀ ਇਹਨਾਂ ਦਾ ਜੰਮ ਜਾਂਦਾ ਹੋਣਾ ਟੈਂਕੀਆਂ ਵਾਲਾ ਸਾਰਾ। ਪਹਿਲਾਂ ਇੱਦਾਂ ਹੁੰਦੀ ਸੀ ਮੋਨੈਸਟਰੀ। ਆਹ ਪਿੰਡ ਹੋਣਾ ਇਹ। ਆਹ ਫੋਟੋ ਦੇਖੋ ਜੀ, ਆਹ ਸੈਂਟਰ ਵਾਲੇ ਆਪਣੇ, ਆਹ ਦੇਖੋ ਸਰਦਾਰ ਜੀ ਬੈਠੇ, ਆਰਮੀ ਦੇ ਬੰਦੇ ਆ ਨਾਲ ਬੈਠੇ ਇਹਨਾਂ ਦੇ।
ਸਾਹਮਣੇ ਕੋਈ ਆਫੀਸਰ ਆਉਂਦਾ।
ਕੋਈ ਆਫੀਸਰ ਹੋਣਾ, ਲਿਖਿਆ ਵਾ ਨਹੀਂ, ਨਾਮ ਨੂਮ ਨਹੀਂ ਲਿਖਿਆ ਹੋਇਆ ਕੁਛ ਵੀ।
ਤੇ ਜੋਤ ਹਰੇਕ ਜਗ੍ਹਾ ਬਾਲ ਕੇ ਰੱਖਦੇ ਦੇਸੀ ਘੀ ਦੀ, ਤੇ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਇਹਦੀ ਜਦ ਐਂਟਰ ਹੁੰਦੇ ਨਾ, ਐਂਬੀਐਂਸ ਬਹੁਤ ਵਧੀਆ।
ਹੂੰ ਸੋ ਇੱਥੇ ਬਈ ਹਰਬਲ ਟੀ ਹੈ ਇਹਨਾਂ ਨੇ। ਨਹੀਂ ਉਹ ਜੀ ਇੱਥੇ ਹਰਬਲ ਟੀ ਹੈ ਇਹ।
ग्रीन टी नहीं, ये है हर्बल टी। हाँ,
ਇਹ ਮੰਦਿਰ ਵੱਲੋਂ ਸਭ ਨੂੰ ਮਿਲਦਾ ਇਹ ਪ੍ਰਸ਼ਾਦ ਦੇ ਜੀ, ਪ੍ਰਸ਼ਾਦ ਹੈ।
ये प्रसाद है समझ लो आप।
ਹੂੰ
ये लो।
ਸੋ ਇੱਦਾਂ ਸਭ ਨੂੰ ਮਿਲਦਾ ਇੱਥੇ ਪ੍ਰਸ਼ਾਦ। ਪੀ ਕੇ ਦੇਖਦੇ ਹਾਂ ਕਿਵੇਂ ਹਰਬਲ ਟੀ ਹੈ। ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਵਿੱਚੋਂ। ਤੁਹਾਨੂੰ ਵੀਡੀਓ 'ਚ ਤਾਂ ਖੁਸ਼ਬੂ ਆਉਣੀ ਨਹੀਂ, ਬਟ
ਦੇਖੋ यहाँ भी ਦੇਖੋ। ਇਹ ਕਲੌਕਵਾਈਜ਼ ਪਰਕਰਮਾ ਹੈ ਜੀ ਮੋਨੈਸਟਰੀ ਦਾ, ਜਿਹੜਾ ਇਹਨਾਂ ਦੇ ਅੰਦਰ ਟੈਂਪਲ ਬਣਿਆ ਹੋਇਆ ਆ,
ਬਹੁਤ ਹੀ ਵਧੀਆ ਕੱਚਾ ਬਣਾਇਆ ਹੋਇਆ,
ਕੱਚਾ ਬਣਿਆ ਹੋਇਆ, ਬਹੁਤ ਸੋਹਣਾ। ਤੇ
ਜਿਵੇਂ ਆਪਣੇ ਕਿਲਿਆਂ 'ਚ ਕਹਿੰਦੇ ਉਹ ਹੁੰਦੇ ਆ ਗੋਲੀ ਚਲਾਉਣ ਨੂੰ, ਇੱਥੇ ਰੋਸ਼ਨੀ ਆਉਣ ਵਾਸਤੇ ਰੱਖੇ ਹੋਏ ਆ।
ਹਾਂ, ਹੂੰ ਸੇਮ ਉਵੇਂ ਹੀ ਆ।
ਹਾਂ, ਜਿੱਦਾਂ ਰੋਸ਼ਨੀ ਆਉਣ ਨੂੰ।
ਦੇਖੋ ਬਾਹਰ ਦਾ ਵਿਊ ਇੱਥੋਂ।
ਚੁੱਭੇ ਤਾਂ ਪੈਰਾਂ 'ਚ ਪੱਥਰ।
ਮੈਂ ਆ ਰਿਹਾ।
ਹੂੰ, ਚੱਲ ਬਸ ਕਰ, ਲੈ ਫੜ, ਇੱਧਰ ਆ ਜਾ। ਚੱਲ ਰਿਹਾ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖੇ, ਧੰਨਵਾਦ। ਮੈਂ ਕਿਹਾ ਸ਼ਰਾਬ ਦੇ ਰਿਹਾ ਨਾਲ।
ਇਧਰ ਸੇ ਆ ਦੇਖੋ ਜੀ, ਕਹਿੰਦਾ ਕਰਮ ਸਿੱਧੇ ਕਰਨੇ ਆ। ਜੇ ਐਂ ਘਮਾਏ ਕਰਮ ਸਿੱਧੇ ਹੋਣ ਲੱਗੇ ਬਸ ਫਿਰ।
ਕੁਛ ਤਾਂ ਸਿੱਧਾ ਹੋਊਗਾ। ਵਾਹਿਗੁਰੂ।
ਪਾਪੀ ਲੋਕ ਐਂ ਕਰਮ ਨਹੀਂ ਸਿੱਧੇ ਹੋਣੇ ਤੁਹਾਡੇ।
ਵੀ ਤੇਰੀ ਸਿੱਖ।